ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਖੁਦ ਮੰਨਿਆ ਹੈ ਕਿ ਹਾਂ, ਸ਼੍ਰੋਮਣੀ ਕਮੇਟੀ ਵਿੱਚ ਕਰੋੜਾਂ ਦੇ ਘਪਲੇ ਹੋਏ ਹਨ ਅਤੇ ਹੋ ਰਹੇ ਹਨ। ਅੱਜ ਇੱਕ ਪ੍ਰੈਸ ਕਾਨਫਰੰਸ ਕਰਕੇ ਹਰਜਿੰਦਰ ਸਿੰਘ ਧਾਮੀ ਨੇ ਇਹ ਮੰਨਿਆ, ਗੁਰਦੁਆਰਾ ਅੰਬ ਸਾਹਿਬ ਮੋਹਾਲੀ ਦੇ ਮੈਨੇਜਰ ਰਜਿੰਦਰ ਸਿੰਘ ਟੌਹੜਾ ਨੇ ਗੁਰਦੁਆਰਾ ਸਾਹਿਬ ਦੀ ਜ਼ਮੀਨ ਇੱਕ ਕਰੋੜ ਬੱਤੀ ਲੱਖ ਵਿੱਚ ਵੇਚ ਕੇ ਸ਼੍ਰੋਮਣੀ ਕਮੇਟੀ ਦੇ ਮੱਥੇ ਤੇ ਕਲੰਕ ਦਾ ਟਿੱਕਾ ਲਾ ਦਿੱਤਾ ਹੈ। ਦੋਸਤੋ, ਇੱਥੋਂ ਤੱਕ ਕਿ ਕੜਾਹ ਪ੍ਰਸ਼ਾਦ ਦੀਆਂ ਪਰਚੀਆਂ ਜੋ ਸੰਗਤਾਂ ਨੂੰ ਕੱਟ ਕੇ ਦਿੱਤੀਆਂ ਜਾਂਦੀਆਂ ਨੇ, ਉਹਦੀਆਂ ਡੁਪਲੀਕੇਟ ਪਰਚੀਆਂ ਛਪਣ ਦਾ ਸਕੈਂਡਲ ਵੀ ਇੱਕ ਆਇਆ। ਤੇ ਇੱਕ ਸਕੈਂਡਲ ਇਹ ਜੋ ਕੜਾਹ ਪ੍ਰਸ਼ਾਦ ਲਈ ਘਿਓ ਮੰਗਵਾਇਆ ਜਾਂਦਾ ਹੈ, ਉਹਦੇ ਵਿੱਚੋਂ ਘਿਓ ਨਿਕਲਦਾ ਹੈ ਬਾਰਾਂ ਕਿਲੋ ਤੇ ਖਰਚਾ ਪਾਇਆ ਜਾਂਦਾ ਹੈ ਪੰਦਰਾਂ ਕਿਲੋ ਦਾ, ਜਿਸ ਵਿੱਚ ਇਹ ਤਿੰਨ ਕਿਲੋ ਪਰ ਟੀਨ ਮਗਰ ਕੁੰਡੀ ਲਾਉਂਦੇ ਨੇ। ਕੌਣ ਲਾਉਂਦਾ ਹੈ, ਉਹਦੀ ਕੋਈ ਇਨਕੁਆਇਰੀ। ਗੁਰੂ ਰਾਮਦਾਸ ਸਰੋਵਰ ਦੇ ਵਿੱਚ ਜੋ ਰੰਗਦਾਰ ਲਾਈਟਾਂ ਉਹਦੀ ਖੂਬਸੂਰਤੀ ਵਾਸਤੇ ਲਾਈਆਂ ਗਈਆਂ, ਉਹ ਤਿੰਨ ਕਰੋੜ ਦੀਆਂ ਲਾਈਟਾਂ ਨੇ ਤੇ ਉਹਨਾਂ ਦਾ ਖਰਚਾ ਪਤਾ ਕਿੰਨਾ ਪਾਇਆ ਗਿਆ? ਬਾਰਾਂ ਕਰੋੜ। ਇਹ ਦੋਸ਼ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਸ਼ਰੇਆਮ ਲਾ ਰਹੇ ਨੇ, ਇਹਦਾ ਕੋਈ ਸਪਸ਼ਟੀਕਰਨ ਨਹੀਂ ਦੇ ਰਿਹਾ। ਹੋਰ ਤਾਂ ਹੋਰ ਛੋਟੇ ਛੋਟੇ ਘਪਲੇ ਵੀ ਹੁੰਦੇ ਆ। ਲੰਗਰ ਦੀਆਂ ਸੁੱਕੀਆਂ ਬੇਹੀਆਂ ਰੋਟੀਆਂ ਜੋ ਬਚ ਰਹਿੰਦੀਆਂ ਨੇ, ਉਹਨਾਂ ਦਾ ਵੀ ਘਪਲਾ ਆਇਆ ਸਾਹਮਣੇ ਤੇ ਦੋਸ਼ੀਆਂ ਨੂੰ ਸਜ਼ਾ ਕੀ ਦਿੱਤੀ? ਸਸਪੈਂਡ ਕਰਤਾ ਤੇ ਫਿਰ ਉਹ ਲੋਕ ਮਿੰਨਤਾਂ ਕਰਕੇ ਬਹਾਲ ਹੋ ਜਾਂਦੇ। ਤਖਤ ਸ੍ਰੀ ਦਮਦਮਾ ਸਾਹਿਬ ਦੀ ਜੋ ਸਰਾਂ ਬਣੀ ਹੋਈ ਹੈ ਸੰਗਤਾਂ ਦੇ ਠਹਿਰਨ ਲਈ, ਮੈਨੇਜਰ ਨੇ ਉਹਦੇ ਵਿੱਚੋਂ ਤਿੰਨ ਚਾਰ ਕਮਰਿਆਂ ਦਾ ਇੱਕ ਪੋਰਸ਼ਨ ਅਲੱਗ ਕੱਢ ਕੇ ਉਹਦੇ ਵਿੱਚ ਏਸੀ, ਸਪੈਸ਼ਲ ਗੀਜ਼ਰ ਵਗੈਰਾ ਲਾ ਕੇ ਉਹ ਪੀਜੀ ਹੋਸਟਲ ਬਣਾ ਲਿਆ। ਕੁੜੀਆਂ ਉਸ ਹੋਸਟਲ ਵਿੱਚ ਪੀਜੀ ਰੱਖ ਲਈਆਂ, ਪਰ ਲੜਕੀ ਪੰਜ ਹਜ਼ਾਰ ਰੁਪਇਆ ਲੈਂਦਾ ਰਿਹਾ ਉਹ ਮੈਨੇਜਰ ਤੇ ਲੰਗਰ ਚੋਂ ਖਾਣਾ ਮੁਹੱਈਆ ਕਰਾਉਂਦੇ ਰਹੇ। ਜਦੋਂ ਇਹ ਸਕੈਂਡਲ ਮੇਰੇ ਸਾਹਮਣੇ ਆਇਆ, ਮੇਰੀ ਅਖਬਾਰ ਵੱਲੋਂ ਡਿਊਟੀ ਲੱਗੀ ਸੀ ਤੇ ਮੈਂ ਇਹ ਛਾਪਤਾ ਤੇ ਉੱਥੇ ਭਾਜੜਾਂ ਪੈ ਗਈਆਂ। ਰਾਤੇ ਰਾਤ ਪੀਜੀ ਹੋਸਟਲ ਖਾਲੀ ਕਰਾਇਆ ਗਿਆ। ਉਹ ਜੋ ਪਾਰਟੀਸ਼ਨ ਕੀਤੀ ਸੀ ਢਾਹ ਢੂਹ ਕੇ ਐਨ ਸਰਾਂ ਦਾ ਰੂਪ ਫੇਰ ਦੇਤਾ। ਫਿਰ ਸਵਾਲ ਆਇਆ ਕਿ ਜੋ ਸਕੈਂਡਲ ਹੋਇਆ ਉਹਦਾ ਕੀ, ਜੋ ਖਰਚਾ ਪਿਆ ਹੈ ਬਿਜਲੀ ਲਟਰਮ ਪਟਰਮ ਵਗੈਰਾ ਉਹਦਾ, ਤੇ ਉਸ ਮੈਨੇਜਰ ਨੂੰ ਪੰਤਾਲੀ ਹਜ਼ਾਰ ਰੁਪਈਆ ਆਪਣੀ ਜੇਬ ਚੋਂ ਭਰਨਾ ਪਿਆ।
ਗੁਰਦੁਆਰਾ ਮਹੱਲਸਰ ਸਾਹਿਬ ਕਾਰ ਸੇਵਾ ਵਾਲਿਆਂ ਨੇ ਉਹਦੀ ਕਾਰ ਸੇਵਾ ਕੀਤੀ। ਲੱਖ ਡੇਢ ਲੱਖ ਇੱਟ ਜੋ ਪੁਰਾਣੇ ਮਲਬੇ ਚੋਂ ਨਿਕਲੀ ਤੇ ਉਸ ਮੈਨੇਜਰ ਨੇ ਉਹੀ ਇੱਟ, ਲੱਖ ਸਵਾ ਲੱਖ ਇੱਟ ਜੋ ਬਠਿੰਡਾ ਤਲਵੰਡੀ ਰੋਡ ਤੇ ਉਹਦੇ ਨਜ਼ਦੀਕ ਹੀ ਆਪਣੀ ਕੋਠੀ ਪਾਈ ਹੈ, ਸ਼ਾਨਦਾਰ ਕੋਠੀ, ਉਹਦੀਆਂ ਨੀਹਾਂ 'ਚ ਗੁਰਦੁਆਰਾ ਮਹੱਲਸਰ ਸਾਹਿਬ ਦੀ ਉਹ ਮਲਬੇ ਵਾਲੀ ਇੱਟ ਲੱਗੀ ਹੈ। ਸਾਰੀ ਕਰਪਸ਼ਨ ਮੈਨੇਜਰ ਇਕੱਲਾ ਨਹੀਂ ਕਰ ਸਕਦਾ, ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੇ ਅਸ਼ੀਰਵਾਦ ਨਾਲ ਅਜਿਹਾ ਹੁੰਦਾ ਹੈ। ਸ਼੍ਰੋਮਣੀ ਕਮੇਟੀ ਦੇ ਵਿੱਚ ਕਰੋੜਾਂ ਰੁਪਈਆਂ ਦੇ ਇੱਕ ਦੋ ਨਹੀਂ ਅਨੇਕਾਂ ਹੀ ਘਪਲੇ ਹੋਏ ਨੇ, ਜਿਨ੍ਹਾਂ ਦੀ ਅਜੇ ਤੱਕ ਕਿਸੇ ਨੇ ਜਾਂਚ ਨਹੀਂ ਕਰਵਾਈ। ਦੇਸ਼ ਤੇ ਦੁਨੀਆ ਵਿੱਚ ਬੈਠੇ dard e - qaum channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਦੋਸਤੋ, ਹੁਣ ਤੱਕ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਪ੍ਰੋਫੈਸਰ ਮਨਜੀਤ ਸਿੰਘ ਜੀ, ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ, ਪੰਥਕ ਸੇਵਾ ਦਲ ਦੇ ਮੁਖੀ ਭਾਈ ਬਲਦੇਵ ਸਿੰਘ ਜੀ ਵਡਾਲਾ, ਕਿਸਾਨ ਆਗੂ ਤੇ ਸਿੱਖ ਚਿੰਤਕ ਭਾਈ ਬਲਦੇਵ ਸਿੰਘ ਜੀ ਸਰਸਾ, ਦਲ ਖਾਲਸਾ ਵਾਲੇ, ਸਤਲੁਜ ਮਿਸ਼ਨ ਵਾਲੇ ਅਤੇ ਹੋਰ ਅਨੇਕਾਂ ਹੀ ਅਕਾਲੀ ਅਤੇ ਪੰਥਕ ਧਿਰਾਂ ਸ਼੍ਰੋਮਣੀ ਕਮੇਟੀ ਵਿੱਚ ਹੋ ਰਹੇ ਕਰੋੜਾਂ ਦੇ ਘਪਲਿਆਂ ਦੇ ਦੋਸ਼ ਲਾਉਂਦੀਆਂ ਰਹੀਆਂ ਨੇ। ਪਰ ਸ਼੍ਰੋਮਣੀ ਕਮੇਟੀ ਵਾਲੇ ਇਹ ਕਹਿ ਕੇ ਇਗਨੋਰ ਕਰ ਦਿੰਦੇ ਸੀ ਕਿ ਇਹ ਤਾਂ ਵਿਰੋਧੀ ਧਿਰ ਵਾਲੇ ਨੇ, ਇਹ ਆਰ ਐਸ ਐਸ ਦੇ ਕਹੇ ਤੋਂ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਪਰ ਦੋਸਤੋ, ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਖੁਦ ਮੰਨਿਆ ਹੈ ਕਿ ਹਾਂ, ਸ਼੍ਰੋਮਣੀ ਕਮੇਟੀ ਵਿੱਚ ਕਰੋੜਾਂ ਦੇ ਘਪਲੇ ਹੋਏ ਹਨ ਅਤੇ ਹੋ ਰਹੇ ਹਨ।
ਧਾਮੀ ਸਾਹਿਬ, ਇਹ ਘਪਲੇ ਤੁਹਾਡੀ ਹੀ ਸਰਪ੍ਰਸਤੀ ਹੇਠ ਹੋਏ ਹਨ ਅਤੇ ਹੋ ਰਹੇ ਹਨ। ਬੇਸ਼ੱਕ ਹਰਜਿੰਦਰ ਸਿੰਘ ਧਾਮੀ ਨੇ ਇਸ ਤੋਂ ਪਹਿਲਾਂ ਵੀ ਇੱਕ ਜਾਂ ਦੋ ਵਾਰ ਪ੍ਰੈਸ ਕਾਨਫਰੰਸ ਕਰਕੇ ਇਹ ਕਿਹਾ ਹੈ ਕਿ ਸ਼੍ਰੋਮਣੀ ਕਮੇਟੀ 'ਚ ਤਾਂ ਦਸ ਵੀਹ ਘਪਲੇ ਰੋਜ਼ ਹੀ ਹੁੰਦੇ ਰਹਿੰਦੇ ਨੇ। ਪਰ ਦੋਸਤੋ, ਸੋਚੋ ਕਿ ਜੇ ਦਸ ਵੀਹ ਘਪਲੇ ਰੋਜ਼ ਹੁੰਦੇ ਹੋਣਗੇ ਤਾਂ ਸ਼੍ਰੋਮਣੀ ਕਮੇਟੀ ਦੇ ਵਿੱਚ ਕਰੋੜਾਂ ਦੇ ਘਪਲੇ ਹੁੰਦੇ ਹੋਣਗੇ ਤੇ ਉਹ ਗੁਰੂ ਦੀ ਗੋਲਕ 'ਚ ਹੁੰਦੇ ਨੇ। ਅੱਜ ਇੱਕ ਪ੍ਰੈਸ ਕਾਨਫਰੰਸ ਕਰਕੇ ਹਰਜਿੰਦਰ ਸਿੰਘ ਧਾਮੀ ਨੇ ਇਹ ਮੰਨਿਆ, ਗੁਰਦੁਆਰਾ ਅੰਬ ਸਾਹਿਬ ਮੋਹਾਲੀ ਦੇ ਮੈਨੇਜਰ ਰਜਿੰਦਰ ਸਿੰਘ ਟੌਹੜਾ ਨੇ ਗੁਰਦੁਆਰਾ ਸਾਹਿਬ ਦੀ ਇੱਕ ਵਿੱਘਾ ਛੇ ਬਿਸਵੇ ਤੇ ਦਸ ਵਿਸ਼ਵਾਸੀਆਂ ਜ਼ਮੀਨ ਇੱਕ ਕਰੋੜ ਬੱਤੀ ਲੱਖ ਵਿੱਚ ਵੇਚ ਕੇ ਸ਼੍ਰੋਮਣੀ ਕਮੇਟੀ ਦੇ ਮੱਥੇ ਤੇ ਕਲੰਕ ਦਾ ਟਿੱਕਾ ਲਾ ਦਿੱਤਾ ਹੈ। ਇਹ ਧਾਮੀ ਸਾਹਿਬ ਨੇ ਆਪ ਕਿਹਾ ਹੈ। ਪਰ ਧਾਮੀ ਸਾਹਿਬ, ਸ਼੍ਰੋਮਣੀ ਕਮੇਟੀ ਦੇ ਮੱਥੇ ਤੇ ਤਾਂ ਇਸ ਤੋਂ ਪਹਿਲਾਂ ਕਿੰਨੇ ਹੀ ਕਲੰਕ ਦੇ ਟਿੱਕੇ ਲੱਗ ਚੁੱਕੇ ਨੇ, ਪਰ ਤੁਸੀਂ ਕਦੇ ਪਰਵਾਹ ਨਹੀਂ ਕੀਤੀ, ਪਰ ਤੁਸੀਂ ਕਦੇ ਮੰਨੇ ਹੀ ਨਹੀਂ। ਪਰ ਹੁਣ ਤਾਂ ਮੰਨ ਗਏ ਨਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਕਰੋੜਾਂ ਦੇ ਘਪਲੇ ਹੁੰਦੇ ਨੇ, ਹੋ ਰਹੇ ਨੇ, ਤੇ ਉਹ ਵੀ ਤੁਹਾਡੀ ਹੀ ਸਰਪ੍ਰਸਤੀ ਹੇਠ। ਦੋਸਤੋ, ਇੱਥੋਂ ਤੱਕ ਕਿ ਕੜਾਹ ਪ੍ਰਸ਼ਾਦ ਦੀਆਂ ਪਰਚੀਆਂ ਜੋ ਸੰਗਤਾਂ ਨੂੰ ਕੱਟ ਕੇ ਦਿੱਤੀਆਂ ਜਾਂਦੀਆਂ ਨੇ, ਉਹਦੀਆਂ ਡੁਪਲੀਕੇਟ ਪਰਚੀਆਂ ਛਪਣ ਦਾ ਸਕੈਂਡਲ ਵੀ ਇੱਕ ਆਇਆ। ਤੇ ਇੱਕ ਸਕੈਂਡਲ ਇਹ, ਜੋ ਕੜਾਹ ਪ੍ਰਸ਼ਾਦ ਲਈ ਘਿਓ ਮੰਗਵਾਇਆ ਜਾਂਦਾ ਹੈ, ਉਹਦੇ ਵਿੱਚੋਂ ਘਿਓ ਨਿਕਲਦਾ ਹੈ ਬਾਰਾਂ ਕਿਲੋ ਤੇ ਖਰਚਾ ਪਾਇਆ ਜਾਂਦਾ ਹੈ ਪੰਦਰਾਂ ਕਿਲੋ ਦਾ। ਦੋਸਤੋ, ਉਹ ਘਿਓ ਪੰਜਾਬ ਚੋਂ ਨਹੀਂ, ਜਦੋਂ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਛੇ ਮੀਲ ਦੀ ਦੂਰੀ ਤੇ ਵੇਰਕਾ ਮਿਲਕ ਪਲਾਂਟ ਹੈ, ਜਿੱਥੋਂ ਸਭ ਤੋਂ ਵਧੀਆ ਤੇ ਤਾਜ਼ਾ ਤੇ ਸ਼ੁੱਧ ਘਿਓ ਮਿਲ ਸਕਦਾ ਹੈ। ਪਰ ਸ਼੍ਰੋਮਣੀ ਕਮੇਟੀ ਵਾਲੇ ਉੱਥੋਂ ਨਹੀਂ ਮੰਗਵਾਉਂਦੇ, ਇਹ ਉੱਤਰਾਖੰਡ ਬੰਨੀਓਂ ਪਤਾ ਨਹੀਂ ਕਿੱਥੋਂ ਮੰਗਵਾਉਂਦੇ ਨੇ। ਕਿਉਂ ਮੰਗਵਾਉਂਦੇ ਨੇ? ਇਸ ਕਰਕੇ ਕਿ ਜੇ ਵੇਰਕਾ ਤੋਂ ਘਿਓ ਖਰੀਦਿਆ ਤਾਂ ਹੇਰਾ ਫੇਰੀ ਨਹੀਂ ਹੋ ਸਕੇਗੀ। ਇਸ ਕਰਕੇ ਬਾਹਰੋਂ ਘਿਓ ਮੰਗਵਾਉਂਦੇ ਨੇ, ਜਿਸ ਵਿੱਚ ਇਹ ਤਿੰਨ ਕਿਲੋ ਪਰ ਟੀਨ ਮਗਰ ਕੁੰਡੀ ਲਾਉਂਦੇ ਨੇ। ਕੌਣ ਲਾਉਂਦਾ, ਉਹਦੀ ਕੋਈ ਇਨਕੁਆਇਰੀ ਨਹੀਂ। ਹੋਰ ਦੇਖੋ, ਗੁਰੂ ਰਾਮਦਾਸ ਸਰੋਵਰ ਦੇ ਵਿੱਚ ਜੋ ਰੰਗਦਾਰ ਲਾਈਟਾਂ ਉਹਦੀ ਖੂਬਸੂਰਤੀ ਵਾਸਤੇ ਲਾਈਆਂ ਗਈਆਂ, ਉਹਨਾਂ ਦਾ ਜਿਹੜਾ ਹੈ ਉਹ ਤਿੰਨ ਕਰੋੜ ਦੀਆਂ ਲਾਈਟਾਂ ਨੇ, ਤੇ ਉਹਨਾਂ ਦਾ ਖਰਚਾ ਪਤਾ ਕਿੰਨਾ ਪਾਇਆ ਗਿਆ? ਬਾਰਾਂ ਕਰੋੜ। ਇਹ ਦੋਸ਼ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਸ਼ਰੇਆਮ ਲਾ ਰਹੇ ਨੇ, ਇਹਦਾ ਕੋਈ ਸਪਸ਼ਟੀਕਰਨ ਨਹੀਂ ਦੇ ਰਿਹਾ। ਹੋਰ ਤਾਂ ਹੋਰ ਛੋਟੇ ਛੋਟੇ ਘਪਲੇ ਵੀ ਹੁੰਦੇ ਆ। ਲੰਗਰ ਦੀਆਂ ਸੁੱਕੀਆਂ ਬੇਹੀਆਂ ਰੋਟੀਆਂ ਜੋ ਬਚ ਰਹਿੰਦੀਆਂ ਨੇ, ਉਹਨਾਂ ਦਾ ਵੀ ਘਪਲਾ ਆਇਆ ਸਾਹਮਣੇ, ਤੇ ਦੋਸ਼ੀਆਂ ਨੂੰ ਸਜ਼ਾ ਕੀ ਦਿੱਤੀ? ਸਸਪੈਂਡ ਕਰਤਾ, ਤੇ ਫਿਰ ਉਹ ਲੋਕ ਮਿੰਨਤਾਂ ਕਰਕੇ ਬਹਾਲ ਹੋ ਜਾਂਦੇ ਨੇ। ਦੋਸਤੋ, ਇੱਕ ਸਕੈਂਡਲ ਦਾ ਮੈਂ ਚਸ਼ਮਦੀਦ ਗਵਾਹ ਹਾਂ। ਤਖਤ ਸ੍ਰੀ ਦਮਦਮਾ ਸਾਹਿਬ ਦੀ ਜੋ ਸਰਾਂ ਬਣੀ ਹੋਈ ਹੈ ਸੰਗਤਾਂ ਦੇ ਠਹਿਰਨ ਲਈ, ਮੈਨੇਜਰ ਨੇ ਉਹਦੇ ਵਿੱਚੋਂ ਤਿੰਨ ਚਾਰ ਕਮਰਿਆਂ ਦਾ ਇੱਕ ਪੋਰਸ਼ਨ ਅਲੱਗ ਕੱਢ ਕੇ ਉਹਦੇ ਵਿੱਚ ਏਸੀ, ਸਪੈਸ਼ਲ ਗੀਜ਼ਰ ਵਗੈਰਾ ਲਾ ਕੇ ਉਹ ਪੀਜੀ ਹੋਸਟਲ ਬਣਾ ਲਿਆ, ਕਿਉਂਕਿ ਦਮਦਮਾ ਸਾਹਿਬ ਦੋ ਯੂਨੀਵਰਸਿਟੀ ਕੈਂਪਸ ਨੇ। ਕੁੜੀਆਂ ਉਸ ਹੋਸਟਲ ਵਿੱਚ ਪੀਜੀ ਰੱਖ ਲਈਆਂ, ਪਰ ਲੜਕੀ ਪੰਜ ਹਜ਼ਾਰ ਰੁਪਇਆ ਲੈਂਦਾ ਰਿਹਾ ਉਹ ਮੈਨੇਜਰ, ਤੇ ਲੰਗਰ ਚੋਂ ਖਾਣਾ ਮੁਹੱਈਆ ਕਰਾਉਂਦੇ ਰਹੇ। ਜਦੋਂ ਇਹ ਸਕੈਂਡਲ ਮੇਰੇ ਸਾਹਮਣੇ ਆਇਆ, ਮੇਰੀ ਅਖਬਾਰ ਵੱਲੋਂ ਡਿਊਟੀ ਲੱਗੀ ਸੀ ਤੇ ਮੈਂ ਇਹ ਛਾਪਤਾ, ਤੇ ਉੱਥੇ ਭਾਜੜਾਂ ਪੈ ਗਈਆਂ। ਰਾਤੇ ਰਾਤ ਹੋਸਟਲ ਖਾਲੀ, ਪੀਜੀ ਹੋਸਟਲ ਖਾਲੀ ਕਰਾਇਆ ਗਿਆ। ਉਹ ਜੋ ਪਾਰਟੀਸ਼ਨ ਕੀਤੀ ਸੀ ਢਾਹ ਢੂਹ ਕੇ ਐਨ ਸਰਾਂ ਦਾ ਰੂਪ ਫੇਰ ਦੇਤਾ। ਫਿਰ ਸਵਾਲ ਆਇਆ ਕਿ ਜੋ ਸਕੈਂਡਲ ਹੋਇਆ ਉਹਦਾ ਕੀ, ਜੋ ਖਰਚਾ ਪਿਆ ਬਿਜਲੀ ਲਟਰਮ ਪਟਰਮ ਵਗੈਰਾ ਉਹਦਾ, ਤੇ ਉਸ ਮੈਨੇਜਰ ਨੂੰ ਪੰਤਾਲੀ ਹਜ਼ਾਰ ਰੁਪਈਆ ਆਪਣੀ ਜੇਬ ਚੋਂ ਭਰਨਾ ਪਿਆ। ਤੇ ਉਸ ਮੌਕੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਨ ਪ੍ਰੋਫੈਸਰ ਕਿਰਪਾਲ ਸਿੰਘ ਜੀ ਬਡੂੰਗਰ। ਉਹਨਾਂ ਨੇ ਕੀ ਕੀਤਾ? ਮਾੜਾ ਜਿਹਾ ਸਸਪੈਂਡ ਕਰਤਾ ਤੇ ਬਾਅਦ ਚ ਉਹਦੀ ਡਿਊਟੀ ਉਦੋਂ ਵੀ ਹੋਰ ਮਲਾਈਦਾਰ ਮਹਿਕਮੇ ਚ ਲਾਤੀ। ਇੱਥੋਂ ਤੱਕ ਇਹ ਜੇ ਮੈਨੇਜਰ ਇੰਨੀਆਂ ਜਿਹੀਆਂ ਕਰਤੂਤਾਂ ਕਰਦੇ ਨੇ, ਮੈਂ ਤੁਹਾਨੂੰ ਇੱਕ ਵਾਰੀ ਇਸੇ ਮੈਨੇਜਰ ਦੀ ਨਾਂ ਤਾਂ ਮੈਂ ਨਹੀਂ ਲੈਂਦਾ ਕਿਉਂਕਿ ਹੁਣ ਸੇਵਾ ਮੁਕਤ ਹੋ ਗਿਆ ਹੋਣਾ, ਫਾਇਦਾ ਵੀ ਕੋਈ ਨਹੀਂ। ਗੁਰਦੁਆਰਾ ਮਹੱਲਸਰ ਸਾਹਿਬ, ਬਠਿੰਡਾ ਤੋਂ ਤਲਵੰਡੀ ਸਾਬੋ ਨੂੰ ਜਾਂਦਿਆਂ ਸਭ ਤੋਂ ਪਹਿਲਾਂ ਉਹ ਗੁਰਦੁਆਰਾ ਸਾਹਿਬ ਆਉਂਦਾ ਹੈ। ਕਾਰ ਸੇਵਾ ਵਾਲਿਆਂ ਨੇ ਉਹਦੀ ਕਾਰ ਸੇਵਾ ਕੀਤੀ। ਪੁਰਾਣਾ ਇੱਟਾਂ, ਲੱਖ ਡੇਢ ਲੱਖ ਇੱਟ ਜੋ ਪੁਰਾਣੇ ਮਲਬੇ ਚੋਂ ਨਿਕਲੀ, ਤੇ ਉਸ ਮੈਨੇਜਰ ਨੇ ਉਹੀ ਇੱਟ, ਲੱਖ ਸਵਾ ਲੱਖ ਇੱਟ ਜੋ ਬਠਿੰਡਾ ਤਲਵੰਡੀ ਰੋਡ ਤੇ ਉਹਦੇ ਨਜ਼ਦੀਕ ਹੀ ਆਪਣੀ ਕੋਠੀ ਪਾਈ ਹੈ, ਸ਼ਾਨਦਾਰ ਕੋਠੀ, ਉਹਦੀਆਂ ਨੀਹਾਂ 'ਚ ਗੁਰਦੁਆਰਾ ਮਹੱਲਸਾਰ ਸਾਹਿਬ ਦੀ ਉਹ ਮਲਬੇ ਵਾਲੀ ਇੱਟ ਲੱਗੀ ਹੈ। ਇਦਾਂ ਕਰਦੇ ਨੇ ਸ਼੍ਰੋਮਣੀ ਕਮੇਟੀ ਵਿੱਚ, ਸਾਰੇ ਨਹੀਂ, ਕੁਝ ਕੁ ਮੈਨੇਜਰ। ਉਹੀ ਮੈਨੇਜਰ ਕਰਦੇ ਨੇ ਜਿਨ੍ਹਾਂ ਦੇ ਸਿਰ ਦੇ ਉੱਤੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦਾ ਹੱਥ ਹੋਵੇ ਜਾਂ ਐਗਜ਼ੈਕਟਿਵ ਦੇ ਮੈਂਬਰਾਂ ਦਾ ਹੱਥ ਹੋਵੇ। ਇਸ ਮੈਨੇਜਰ ਉੱਤੇ ਵੀ ਸ਼੍ਰੋਮਣੀ ਕਮੇਟੀ ਦੇ ਐਗਜ਼ੈਕਟਿਵ ਮੈਂਬਰ ਮਨਜੀਤ ਸਿੰਘ ਬੰਗੀ ਦਾ ਹੱਥ ਸੀ। ਮੈਂਬਰ ਸ਼੍ਰੋਮਣੀ ਕਮੇਟੀ ਦੇ ਹੋਰ ਵੀ ਸੀ, ਪਰ ਉਹਨਾਂ ਦਾ ਇਹਦੇ ਨਾਲ ਕੋਈ ਸੰਬੰਧ ਨਹੀਂ ਸੀ। ਸਾਰੀ ਕਰਪਸ਼ਨ ਮੈਨੇਜਰ ਇਕੱਲਾ ਨਹੀਂ ਕਰ ਸਕਦਾ, ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੇ ਅਸ਼ੀਰਵਾਦ ਨਾਲ ਅਜਿਹਾ ਹੁੰਦਾ ਹੈ। ਇਹ ਜੋ ਜਦੋਂ ਇਹ ਕਰਪਟ ਲੋਕ ਫੜੇ ਜਾਂਦੇ ਨੇ, ਫਿਰ ਇਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਹੈ ਤੇ ਫਿਰ ਥੋੜੀ ਦੇਰ ਬਾਅਦ ਮਿੰਨਤਾਂ ਤਰਲੇ ਕਰਾ ਕੇ ਬਹਾਲ ਕਰ ਦਿੱਤਾ ਜਾਂਦਾ ਹੈ। ਇਸੇ ਕਰਕੇ ਹੀ ਸ਼੍ਰੋਮਣੀ ਕਮੇਟੀ ਦੇ ਵਿੱਚ ਕਰੋੜਾਂ ਰੁਪਈਆਂ ਦੇ ਇੱਕ ਦੋ ਨਹੀਂ, ਅਨੇਕਾਂ ਹੀ ਘਪਲੇ ਹੋਏ ਨੇ, ਜਿਨ੍ਹਾਂ ਦੀ ਅਜੇ ਤੱਕ ਕਿਸੇ ਨੇ ਜਾਂਚ ਨਹੀਂ ਕਰਵਾਈ। ਧਾਮੀ ਸਾਹਿਬ, ਤੁਸੀਂ ਇੱਕ ਘਪਲਾ ਮੰਨਿਆ ਕਿ ਹਾਂ, ਗੁਰਦੁਆਰਾ ਅੰਬ ਸਾਹਿਬ ਮੋਹਾਲੀ ਦੇ ਮੈਨੇਜਰ ਨੇ ਇੱਕ ਕਰੋੜ ਬੱਤੀ ਲੱਖ ਦਾ ਘਪਲਾ ਕੀਤਾ ਹੈ, ਤੇ ਇਹੋ ਜਿਹੇ ਘਪਲੇ ਜੇ ਜਾਂਚ ਹੋ ਜਾਵੇ ਤਾਂ ਇੱਕ ਨਹੀਂ ਅਨੇਕਾਂ ਹੀ ਨੰਗੇ ਹੋਣਗੇ, ਪਰ ਤੁਸੀਂ ਉਹ ਨਹੀਂ ਕਰੋਗੇ ਕਿਉਂਕਿ ਤੁਹਾਨੂੰ ਤੁਹਾਡੀ ਅੰਤਰਿਮ ਕਮੇਟੀ ਤੇ ਸ਼੍ਰੋਮਣੀ ਕਮੇਟੀ ਵਾਲੇ ਮੈਂਬਰ ਨਹੀਂ ਕਰਨ ਦੇਣਗੇ, ਕਿਉਂਕਿ ਉਹਨਾਂ ਦੇ ਅਸ਼ੀਰਵਾਦ ਨਾਲ ਹੀ ਇਹ ਸਾਰੇ ਸਕੈਂਡਲ ਹੋ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e qaum, dard e qaum,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।